ਮੇਰੀ ਸੱਸ ਗਈ ਪੇਕੇ, ਮੈਂ ਤਾਂ ਮਿੱਠਾ ਮਨ ਪਕਾਇਆ ਨੀ ਭੈਣਾ। ਜੇ ਮੈਂ ਚਾਟੀ ਹੱਥ ਲਾਇਆ, ਚਾਟੀ ਘਿਓ ਦੀ ਪੈਣਾ। ਜੇ ਮੈਂ ਪੀਪੇ ਹੱਥ ਲਾਇਆ, ਪੀਪਾ ਗੁੜ ਦਾ ਪੈਣਾ। ਜੇ ਮੈਂ ਮੱਟੇ ਹੱਥ ਲਾਇਆ, ਮੱਟਾ ਆਟੇ ਦਾ ਪੈਣਾ। ਮੈਂ ਤਾਂ ਮਿੱਠਾ ਮਨ ਪਕਾਇਆ, ਸਹੁਰਾ ਆ ਗਿਆ ਪੈਣਾ। ਮੈਂ ਤਾਂ ਮਿੱਠਾ ਮਨ ਪਕਾਇਆ, ਪੁਆੜਾ ਪੈ ਗਿਆ ਪੈਣਾ। ਵੇ ਮੈਂ ਮੰਜੇ ਥੱਲੇ ਸੁੱਟਣ ਗਈ, ਮੰਜਾ ਸਹੁਰੇ ਦਾ ਪੈਣਾ। ਨੀ ਮੈਂ ਕੋਠੇ ਉੱਪਰ ਸੁੱਟਣ ਗਈ, ਬਿੱਲੀਆਂ ਝਾਕਦੀਆਂ ਪੈਣਾ। ਮੈਂ ਮਿੱਠਾ ਮਨ ਪਕਾਇਆ, ਸਹੁਰਾ ਆ ਗਿਆ ਪੈਣਾ। ਮੈਂ ਮਿੱਠਾ ਮਨ ਪਕਾਇਆ, ਪੁਆੜਾ ਪੈ ਗਿਆ ਪੈਣਾ। ਨੀ ਪਿਛਵਾੜੇ ਸੁੱਟਣ ਗਈ, ਕੁੱਤੇ ਭੌਂਕਦੇ ਪੈਣਾ। ਨੀ ਮੈਂ ਗਲੀ 'ਚ ਸੁੱਟਣ ਗਈ, ਗਵਾਂਢੀ ਵੇਖਦੇ ਪੈਣਾ। ਮੈਂ ਮਿੱਠਾ ਮਨ ਪਕਾਇਆ, ਸਹੁਰਾ ਆ ਗਿਆ ਪੈਣਾ। ਮੈਂ ਮਿੱਠਾ ਮਨ ਪਕਾਇਆ, ਪੁਆੜਾ ਪੈ ਗਿਆ ਪੈਣਾ। ਨੀ ਮੈਂ ਬੈਠਕ 'ਚ ਸੁੱਟਣ ਗਈ, ਬੈਠਕ ਜੇਠ ਦੀ ਪੈਣਾ। ਨੀ ਮੈਂ ਮਿੱਠਾ ਮਨ ਪਕਾਇਆ, ਸਹੁਰਾ ਆ ਗਿਆ ਪੈਣਾ। ਨੀ ਮੈਂ ਮਿੱਠਾ ਮਨ ਪਕਾਇਆ, ਪੁਆੜਾ ਪੈ ਗਿਆ ਪੈਣਾ।